ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੱਡੀ ਅਪਡੇਟ, ਗੁਰਲੀਨ ਨੇ ਦੱਸੀ ਆਪਣੀ ਲਵ ਸਟੋਰੀ, ਕਿਵੇਂ ਹੋਈ ਸ਼ੁਰੂਆਤ, ਕਿਸਨੇ ਕੀਤਾ ਪ੍ਰਪੋਜ਼, ਕੀ ਹੈ ਪੂਰਾ ਸੱਚ, ਆਜੋ ਜਾਣੋ ਪੂਰੀ ਕਹਾਣੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ PunjabUpdatelive ਉੱਤੇ, ਜਿੱਥੇ ਤੁਹਾਨੂੰ ਮਿਲਦੀਆਂ ਨੇ ਪੰਜਾਬੀ ਸਿਤਾਰਿਆਂ ਦੀਆਂ ਸਭ ਤੋਂ ਲੇਟੈਸਟ ਅਪਡੇਟ, ਸਭ ਤੋਂ ਤੇਜ਼ ਅਤੇ ਸਭ ਤੋਂ ਸੱਚੀਆਂ। ਹਾਂਜੀ, ਅੱਜ ਦੀ ਵੱਡੀ ਖਬਰ, ਹਰਸ਼ ਫਿਲਮ ਨਾਲ ਚਰਚਿਤ ਹੋਈ ਅਦਾਕਾਰ ਗੁਰਲੀਨ ਨੇ ਆਖਿਰਕਾਰ ਆਪਣੀ ਲਵ ਸਟੋਰੀ ਦਾ ਪੰਨਾ ਖੋਲ੍ਹ ਹੀ ਦਿੱਤਾ। ਫੈਨਸ ਲਈ ਇਹ ਖਬਰ ਕਿਸੇ ਸਰਪ੍ਰਾਈਜ਼ ਤੋਂ ਘੱਟ ਨਹੀਂ। ਕਿਵੇਂ ਸ਼ੁਰੂਆਤ ਹੋਈ ਲਵ ਮੈਰਿਜ? ਗੁਰਲੀਨ ਦੱਸਦੀ ਹੈ ਕਿ ਦੋਸਤੀ ਨਾਲ ਸ਼ੁਰੂ ਹੋਇਆ ਇਹ ਰਿਸ਼ਤਾ ਹੌਲੀ-ਹੌਲੀ ਪਿਆਰ 'ਚ ਬਦਲ ਗਿਆ। ਸਟੇਜ ਤੇ ਮਿਲਣਾ, ਲੰਬੀਆਂ ਗੱਲਾਂ ਕਰਨੀਆਂ, ਇੱਕ ਦੂਜੇ ਦੀ ਇੱਜ਼ਤ, ਇਹ ਸਭ ਉਹ ਕਾਰਨ ਜਿਨ੍ਹਾਂ ਨੇ ਦਿਲ ਨੂੰ ਨੇੜੇ ਲਿਆਂਦਾ। ਵਿਆਹ ਦਾ ਫੈਸਲਾ ਕਿਵੇਂ ਹੋਇਆ? ਗੁਰਲੀਨ ਮੁਤਾਬਕ ਦੋਨਾਂ ਨੇ ਪਰਿਵਾਰਾਂ ਨਾਲ ਗੱਲ ਕਰਕੇ ਸਾਦਗੀ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ। ਨਾ ਕੋਈ ਵੱਡਾ ਸ਼ੋਰ ਸ਼ਰਾਬਾ, ਨਾ ਹੀ ਦਿਖਾਵਾ, ਸਿਰਫ ਪਿਆਰ, ਭਰੋਸਾ ਅਤੇ ਪਰਿਵਾਰ ਦੀ ਪਰਿਵਾਰ ਦੀ ਰਜ਼ਾਮੰਦੀ। ਸਭ ਤੋਂ ਖਾਸ ਗੱਲ ਇਹ ਹੈ ਕਿ ਦੋਵਾਂ ਪਰਿਵਾਰਾਂ ਨੇ ਪੂਰਾ ਸਹਿਯੋਗ ਦਿੱਤਾ। ਗੁਰਲੀਨ ਨੇ ਕਿਹਾ, ਪਰਿਵਾਰਾਂ ਦੀ ਦੁਆ ਬਿਨਾਂ ਕੁਝ ਵੀ ਪੂਰਾ ਨਹੀਂ ਹੁੰਦਾ। ਫੈਨਸ ਦੇ ਕੀ ਨੇ ਇਸ ਤੇ ਵਿਚਾਰ, ਆਜੋ। ਸੋਸ਼ਲ ਮੀਡੀਆ ਤੇ ਵਧਾਈਆਂ ਦੀ ਬਾਰਿਸ਼ ਹੋ ਰਹੀ ਹੈ। ਫੈਨ ਗੁਰਲੀਨ ਦੀ ਸਾਦਗੀ ਅਤੇ ਸੱਚੀ ਲਵ ਸਟੋਰੀ ਦੀ ਖੂਬ ਤਾਰੀਫ ਕਰ ਰਹੇ ਹਨ। ਤੁਹਾਡੀ ਰਾਏ ਕੀ ਹੈ ਦੋਸਤੋ? ਤੁਹਾਨੂੰ ਗੁਰਲੀਨ ਦੀ ਲਵ ਸਟੋਰੀ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ PunjabUpdatelive ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਮਿਲਦੀ ਹੈ ਇੱਥੇ ਤੁਹਾਨੂੰ ਹਰ ਸੱਚੀ ਅਤੇ ਤਾਜ਼ਾ ਖਬਰ। ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।